ਸੁਲਤਾਨਪੁਰ ਲੋਧੀ ਦੇ ਪਿੰਡ ਸ਼ਾਹਜਹਾਨਪੁਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਤਾੜ-ਤਾੜ ਗੋਲੀਆਂ ਚੱਲੀਆਂ ਤੋਂ ਨਕਾਬਪੋਸ਼ ਨੌਜਵਾਨਾਂ ਨੇ ਵਾਈਸ ਚੇਅਰਮੈਨ ਦੇ ਉੱਤੇ ਫਾਇਰਿੰਗ ਕੀਤੀ।
ਉਹ ਰੁਕ ਜਾ ਗਿਆ ਬਾਰ ਬਾਰ ਤੈਨੂੰ ਵੀ ਤਾਂ ਪਤਾ ਲੱਗਦੀ ਦੇਖ। ਹਾਂ, ਕੰਨਿਆ ਨਾ।
ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪਰਿਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜਿੰਦ ਨੇ ਦੱਸਿਆ ਹੈ ਕਿ ਇਹ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਲਈ ਘਰ ਦੇ ਬਾਹਰ ਗਲੀ ਦੇ ਵਿੱਚ ਘੁੰਮ ਰਿਹਾ ਸੀ ਤੇ ਨਕਾਬਪੋਸ਼ ਅਣਪਛਾਤੇ ਨੌਜਵਾਨਾਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ ਹੈ।
ਮੇਰਾ ਨਾਮ ਹਰਜਿੰਦਰ ਸਿੰਘ।
ਤੁਹਾਡਾ ਕੀ ਅਹੁਦਾ ਵਾ?
ਮੈਂ ਵਾਈਸ ਚੇਅਰਮੈਨ ਆ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ ਦਾ।
ਕੀ ਘਟਨਾ ਵਾਪਰੀ ਹੁਣ ਕੁਝ ਸਮਾਂ ਪਹਿਲਾਂ ਇੱਥੇ?
ਕੁਛ ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ, ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਿੰਨੇ ਫਾਇਰ ਚੱਲੇ ਇੱਥੇ?
ਦੇਖੋ, ਉਹਨਾਂ ਨੇ ਚਲਾਏ ਤਾਂ ਬਹੁਤ ਫਾਇਰ ਆ, ਲੇਕਿਨ ਸਾਨੂੰ ਮਿਲੇ ਖਾਲੀ 6 ਆ, ਦੋ ਪਿਸਤੌਲ ਸੀਗੇ।
ਦੋ ਪਿਸਤੌਲ?
ਦੋ ਪਿਸਤੌਲਾਂ ਦੀਆਂ ਗੋਲੀਆਂ ਚੋਂ ਨਿਕਲੇ ਆ।
ਪੰਜਾਬ ਕਿਹੜੇ ਮਾਹੌਲ 'ਚ ਜੀ ਨਿਕਲ ਰਿਹਾ? ਦੇਖੋ, ਤੁਹਾਡੇ ਤੇ ਵੀ ਹਮਲਾ ਹੋਇਆ ਲਗਾਤਾਰ।
ਪੰਜਾਬ ਦਾ ਹੁਣ ਕੀ ਕਰੀਏ, ਬੇੜਾ ਹੀ ਗਰਕ ਹੋਇਆ ਹੈਗਾ। ਆਪ ਹੀ ਦੱਸ ਦੋ ਕਿ ਹੈਗੀ ਸੁਰੱਖਿਆ? ਘਰ ਦੇ ਬਾਹਰ ਸੁਰੱਖਿਆ ਹੈ ਨਹੀਂ।
ਜਿਹੜੇ ਹਮਲਾਵਰ ਮੂੰਹ ਢਕਿਆ ਸੀ ਜਾਂ ਕਿੱਦਾਂ ਸੀ?
ਮੂੰਹ ਢਕੇ ਹੋਏ ਸੀ।
ਟੋਟਲ ਦੋ ਜਣੇ ਸੀ?
ਦੋ ਜਣੇ।
ਦੋਵਾਂ ਕੋਲ ਪਿਸਟਲ?
ਦੋਨਾਂ ਕੋਲ ਪਿਸਟਲ, ਦੋਨਾਂ ਨੇ ਮੋਟਰਸਾਈਕਲ ਰੋਕ ਕੇ ਚਲਾਏ।
ਹੁਣ ਮੋਟਰਸਾਈਕਲ ਰੋਕ ਕੇ ਚਲਾਏ।
ਹੂੰ।
ਮੰਗ ਕਰਨੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਕਰਨੀ ਆ ਨਾ ਕੋਈ, ਦੇਖ ਲਓ ਜੇ ਕੋਈ ਹੁੰਦਾ ਤਾਂ, ਜਾਂ ਕੋਈ ਹੋਰ ਕਾਰਵਾਈ ਦੱਸੋ, ਉੱਥੇ ਚੱਲ ਜਾਂਦੇ ਆ। ਹੈਗਾ ਕੋਈ ਜਵਾਬ ਤਾਂ ਦੱਸ ਦਿਓ। ਨਹੀਂ, ਸਵੇਰ ਨੂੰ ਲੱਭ ਲਾਂਗੇ।
ਕਿੰਨੇ ਰੌਂਦ ਲੱਭੇ ਮੌਕੇ ਤੋਂ ਬਾਈ?
6 6 ਖਾਲੀ ਰੌਂਦ ਲੱਭੇ ਆ।
6 ਲੱਭ ਚੁੱਕੇ ਆ।
ਹਾਂ।
ਮੌਕੇ ਤੇ ਪੁਲਿਸ ਦਾ ਕੋਈ ਆਲਾ ਅਧਿਕਾਰੀ ਪਹੁੰਚਾ?
ਮੌਕੇ ਤੇ ਪੁਲਿਸ ਤੇ ਗਈ ਪਹੁੰਚ ਵਿਚਾਰੀ, ਪਰ ਹੁਣ ਇਹਨਾਂ ਨੂੰ ਦੇਖੋ ਕਿ ਕੋਈ ਸਰਚ ਕਰਾਉਂਦੇ, ਟਰੇਸ ਕਰ ਪਾਉਂਦੇ ਕਿ ਨਹੀਂ।
ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਆ, ਮੈਂ ਪੰਚਾਇਤ ਮੈਂਬਰ ਆ।
ਕੀ ਘਟਨਾ ਵਾਪਰੀ ਇੱਥੇ ਕੁਝ ਸਮਾਂ ਪਹਿਲਾਂ?
ਹਾਂਜੀ, ਇੱਥੇ ਦੇਖੋ ਜੀ, ਸਾਡੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ?
ਇਹ ਪੰਜ ਛੇ।
6 ਫਾਇਰ ਹੋਏ ਆ?
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ। ਪਰ ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ।
ਮੂੰਹ ਬੰਦੇ?
ਤੇ ਦੇਖੋ ਜੀ, ਸਾਡੇ ਪਿੰਡ ਵਿੱਚ ਮਤਲਬ ਸਾਡੇ ਚੇਅਰਮੈਨ ਹੀ ਸੇਫ ਤੇ ਦੂਜੇ ਕਿੱਦਾਂ ਰਹਿ ਸਕਦੇ ਆ?
ਉੱਥੇ ਇਸ ਮਾਮਲੇ ਨੂੰ ਲੈ ਕੇ ਚੌਂਕੀ ਇੰਚਾਰਜ ਡੱਲਾ ਸਬ ਇੰਸਪੈਕਟਰ ਮਲਕੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਮੌਕੇ ਦੇ ਉੱਤੋਂ 6 ਖਾਲੀ ਰੌਂਦ ਬਰਾਮਦ ਹੋਏ ਨੇ ਤੇ ਬਾਕੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੇਖਦੇ ਹਾਂ, ਸਾਡੇ ਅਧਿਕਾਰੀ ਆ ਰਹੇ ਆ, ਉੱਚ ਅਧਿਕਾਰੀ ਐਸਪੀ ਸਾਹਿਬ ਮੌਕੇ ਤੇ ਆ ਰਹੇ, ਦੇਖਦੇ ਹਾਂ ਅਗਲੀ ਕਾਰਵਾਈ।
ਨਹੀਂ, ਚੇਅਰਮੈਨ ਸਾਹਿਬ ਇੱਥੇ ਮੌਜੂਦ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਜਿਨ੍ਹਾਂ ਗੋਲੀਆਂ ਚੱਲੀਆਂ?
ਚੇਅਰਮੈਨ ਤੋਂ ਪੁੱਛਿਆ ਜਾਊਗਾ ਤੇ ਦੇਖਦੇ ਹਾਂ।
ਉਹਨਾਂ ਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ, ਤੁਸੀਂ ਮੌਕੇ ਤੇ ਪਹੁੰਚੇ ਹੋ?
ਚੇਅਰਮੈਨ ਬਾਥਰੂਮ ਕਰਨ ਨਿਕਲੇ ਸੀਗੇ ਤੇ ਇਧਰੋਂ ਵਾਪਸ ਜਾ ਰਹੇ ਇੱਥੇ।
ਅੱਛਾ ਜੀ। ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਜਾਣਕਾਰੀ ਹਜੇ ਨਹੀਂ ਪਤਾ ਕਰ ਰਹੇ ਹਾਂ, ਦੇਖਦੇ ਹਾਂ।
ਕਿੰਨੇ ਖੋਲ ਬਰਾਮਦ?
6 ਰੌਂਦ ਬਰਾਮਦ ਕੀਤੇ, 6 ਰੌਂਦ ਬਰਾਮਦ, 6 ਰੌਂਦ।
6 ਰੌਂਦ ਬਰਾਮਦ ਹੋਏ ਮੌਕੇ ਤੋਂ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਵਾਪਰਦੀਆਂ ਨਜ਼ਰ ਆ ਰਹੀਆਂ ਨੇ, ਜਿਹਦੇ ਚੱਲਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।